ਸਾਡੀ ਦੁਕਾਨਾਂ ਤੇ ਬਿਨਾਂ ਪੁੱਛੇ ਇਹਨਾਂ ਨੇ ਪੌੜੀਆਂ ਚੜ੍ਹਾ ਕੇ ਐਲੀਵੇਸ਼ਨ ਤੇ ਤਾਰਾਂ ਕੱਟੀਆਂ, ਵਾਈਫਾਈ ਦੀ ਤਾਰਾਂ ਕੱਟੀਆਂ, ਸੀਸੀਟੀਵੀ ਦੀ ਤਾਰਾਂ ਕੱਟੀਆਂ, ਬਿਜਲੀ ਦੀ ਤਾਰਾਂ ਕੱਟਤੀਆਂ ਬਿਨਾਂ ਪੁੱਛੇ।
ਤੇ ਪ੍ਰਿੰਸੀਪਲ ਮੈਡਮ ਜਿਹੜੇ ਆ, ਉਹਨਾਂ ਨੂੰ ਆ- ਆਏ ਸੀ, ਅਸੀਂ ਮੀਟਿੰਗ ਰੱਖੀ ਸੀ ਆਪਣੇ ਆਫਿਸ 'ਚ ਤੇ ਸਾਰਾ ਬਾਜ਼ਾਰ ਉੱਥੇ ਇਕੱਠਾ ਹੋਇਆ ਸੀ ਤੇ ਉਹਨਾਂ ਨੂੰ ਕਿਹਾ ਕਿ ਤਾਰਿਆਂ ਦੀ ਸਮੱਸਿਆ ਦਾ ਇਹਦਾ ਹੱਲ ਕੀਤਾ ਜਾਵੇ।
ਗੁੰਡਾਗਰਦੀ ਕਰਨੀ ਸ਼ੁਰੂ ਕੀਤੀ, ਗਾਲਾਂ ਕੱਢਣੀ ਸ਼ੁਰੂ ਕੀਤੀ ਕਿ ਅਸੀਂ ਤਾਂ ਐਂ ਹੀ ਕਰਾਂਗੇ, ਅਸੀਂ ਤਾਂ ਪ੍ਰਧਾਨ ਬੰਦੇ ਹਾਂ, ਅਸੀਂ ਤਾਂ ਗੁੰਡਾਗਰਦੀ ਕਰਦੇ ਹਾਂ।
ਤੇ ਅਸੀਂ ਕੱਲ੍ਹ ਬੰਦੇ ਬੁਲਾ ਕੇ ਆਪਣੀਆਂ ਸਹੀ ਕਰਾ ਰਹੇ ਸੀ। ਜੇ ਕਿਸੇ ਹੋਰ ਨੂੰ ਲੱਗਦਾ ਸੀ ਕਿ ਮੇਰੇ ਨਾਲ ਧੱਕਾ ਹੋਇਆ, ਮੇਰੀਆਂ ਤਾਰਾਂ ਗਲਤ ਕੱਟੀਆਂ।
ਪ੍ਰਧਾਨ ਕਹਿੰਦੇ ਨੇ, ਨਾ ਤਾਂ ਇਲੈਕਸ਼ਨਾਂ ਤੇ ਜਿੱਤੇ ਨੇ, ਨਾ ਇਲੈਕਸ਼ਨ ਹੋਇਆ, ਨਾ ਵੋਟਾਂ ਪਈਆਂ, ਬਸ ਪ੍ਰਧਾਨ ਕਹਿੰਦੇ ਆ। ਇਹਨਾਂ ਦੇ ਆਪਣੇ ਦੁਕਾਨ ਦੇ ਬਾਹਰ ਸਾਰਾ ਜਿਹੜਾ ਬਿਜਲੀ ਦਾ ਜਿਹੜਾ ਤਾਰਾਂ ਤੂਰਾਂ ਸੀ ਸਾਫ਼ ਕਰਾ ਰਹੇ ਸੀਗੇ। ਜਿਹੜੇ ਐਸੋਸੀਏਸ਼ਨ ਦੇ ਮਾਨਯੋਗ ਪ੍ਰਧਾਨ ਸਾਹਿਬ ਨੇ, ਮੈਂ ਉਹਨਾਂ ਨੂੰ ਫੋਨ ਲਾ ਕੇ ਪੁੱਛਿਆ, ਮੈਂ ਕਿਹਾ ਕੀ ਤੁਹਾਡੇ ਨੌਲੇਜ ਦੇ ਵਿੱਚ ਆਹ ਚੀਜ਼ ਹੈਗੀ ਹੈ ਕਿ ਜਿਹੜੇ ਦੁਕਾਨ ਤੇ ਆਪਣੀ ਗਲੀ ਦੇ ਬਾਹਰ ਬਿਜਲੀ ਲੈ ਕੇ ਤਾਰਾਂ ਕੱਟ ਕੇ ਗਏ ਆ? ਜੀ ਸਿੰਘ ਜੀ, ਤੇਰੇ ਦੁਕਾਨ ਦਾ ਨਾਮ ਬੰਬੇ ਫੈਸ਼ਨ ਐਂਡ ਸੰਸ ਆ, Mali Ganj ਦਾ। ਇਹ ਮੇਰੇ ਗਵਾਂਢ ਨੇ। ਮੈਟਰ ਇਹ ਹੈ ਜੀ, ਸਾਡੀ ਦੁਕਾਨਾਂ ਮੰਡੇ ਨੂੰ ਬੰਦ ਰਹਿੰਦੀਆਂ ਨੇ। ਸਾਡੀ ਦੁਕਾਨਾਂ ਤੇ ਬਿਨਾਂ ਪੁੱਛੇ ਇਹਨਾਂ ਨੇ ਪੌੜੀਆਂ ਚੜ੍ਹਾ ਕੇ ਐਲੀਵੇਸ਼ਨ ਤੇ ਤਾਰਾਂ ਕੱਟੀਆਂ, ਵਾਈਫਾਈ ਦੀ ਤਾਰਾਂ ਕੱਟੀਆਂ, ਸੀਸੀਟੀਵੀ ਦੀ ਤਾਰਾਂ ਕੱਟੀਆਂ, ਬਿਜਲੀ ਦੀ ਤਾਰਾਂ ਕੱਟਤੀਆਂ ਬਿਨਾਂ ਪੁੱਛੇ। ਮੰਗਲਵਾਰ ਨੂੰ ਅਸੀਂ ਜਦੋਂ ਰਿਕਾਰਡਿੰਗ ਚੈੱਕ ਕੀਤੀ, ਅਸੀਂ ਦੇਖਿਆ ਜੀ ਰਿੰਕੂ ਪਾਸੀ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਨੇ, ਨਾ ਤਾਂ ਇਲੈਕਸ਼ਨਾਂ ਤੇ ਜਿੱਤੇ ਨੇ, ਨਾ ਇਲੈਕਸ਼ਨ ਹੋਇਆ, ਨਾ ਵੋਟਾਂ ਪਈਆਂ, ਬਸ ਪ੍ਰਧਾਨ ਕਹਿੰਦੇ ਆ। ਇਹਨਾਂ ਦੇ ਆਪਣੇ ਦੁਕਾਨ ਦੇ ਬਾਹਰ ਸਾਰਾ ਜਿਹੜਾ ਬਿਜਲੀ ਦਾ ਜਿਹੜਾ ਤਾਰਾਂ ਤੂਰਾਂ ਸੀ ਸਾਫ਼ ਕਰਾ ਰਹੇ ਸੀਗੇ। ਇਹਨਾਂ ਨੇ ਸਾਫ਼ ਕਰਾਂਦੇ ਕਰਾਂਦੇ ਮੇਰੀ ਦੁਕਾਨ ਦੀ ਤਾਰਾਂ ਕੱਟੀਆਂ, ਕੁਲਦੀਪ ਜੀ ਦੀ ਦੁਕਾਨ ਦੀ ਤਾਰਾਂ ਕੱਟੀਆਂ, ਨਾ ਸਾਡੇ ਤੋਂ ਪੁੱਛਿਆ, ਨਾ ਸਾਡੇ ਤੋਂ ਪਰਮਿਸ਼ਨ ਲਿੱਤੀ ਗਈ। ਜਿਹੜੇ ਐਸੋਸੀਏਸ਼ਨ ਦੇ ਮਾਨਯੋਗ ਪ੍ਰਧਾਨ ਸਾਹਿਬ ਨੇ, ਮੈਂ ਉਹਨਾਂ ਨੂੰ ਫੋਨ ਲਾ ਕੇ ਪੁੱਛਿਆ, ਮੈਂ ਕਿਹਾ ਕੀ ਤੁਹਾਡੇ ਨੌਲੇਜ ਦੇ ਵਿੱਚ ਆਹ ਚੀਜ਼ ਹੈਗੀ ਹੈ ਕਿ ਜਿਹੜੇ ਦੁਕਾਨ ਤੇ ਆਪਣੀ ਗਲੀ ਦੇ ਬਾਹਰ ਬਿਜਲੀ ਲੈ ਕੇ ਤਾਰਾਂ ਕੱਟ ਕੇ ਗਏ ਆ? ਕਹਿੰਦੇ ਮੈਨੂੰ ਇਹਦੇ ਬਾਰੇ ਕੋਈ ਅਪਡੇਟ ਨਹੀਂ ਹੈਗਾ। ਉਹਨਾਂ ਦੇ ਜਦੋਂ ਅਸੀਂ ਦੁਕਾਨ ਦੇ ਵਿੱਚ ਜਾ ਕੇ ਪੁੱਛਗਿੱਛ ਕੀਤੀ, ਉਹਨਾਂ ਨੇ ਸਾਨੂੰ ਲੋ- ਆਪਣੇ ਦਫ਼ਤਰ ਤੇ ਬਿਠਾ ਕੇ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ, ਗੁੰਡਾਗਰਦੀ ਕਰਨੀ ਸ਼ੁਰੂ ਕੀਤੀ, ਗਾਲਾਂ ਕੱਢਣੀ ਸ਼ੁਰੂ ਕੀਤੀ ਕਿ ਅਸੀਂ ਤਾਂ ਐਂ ਹੀ ਕਰਾਂਗੇ, ਅਸੀਂ ਤਾਂ ਪ੍ਰਧਾਨ ਬੰਦੇ ਹਾਂ, ਅਸੀਂ ਤਾਂ ਗੁੰਡਾਗਰਦੀ ਕਰਦੇ ਹਾਂ। ਉਹ ਗੱਲ ਜਦੋਂ ਮਾੜੀ ਮੋਟੀ ਠੰਡੀ ਪਈ, ਅਸੀਂ ਘਰੇ ਆਏ, ਰਾਤ ਨੂੰ ਸਾਰਿਆਂ ਦੇ ਘਰੇ ਫੋਨ ਵੱਜ ਗਏ, ਮੇਰੇ ਫਾਦਰ ਸਾਹਿਬ ਦੇ, ਇਹਨਾਂ ਦੇ, ਕੁਲਦੀਪ ਦੇ। ਗਿਆਰਾਂ ਵਜੇ ਮੈਂ ਪ੍ਰਿੰਕੂ ਪਾਸੀ, ਮੈਂ ਸਿਰੇ ਦਾ ਗੁੰਡਾ ਵਾਂ, ਮੈਂ ਆਹੀ ਕੁਛ ਕੀਤਾ, ਫਿਲੌਰ ਤੋਂ ਪਤਾ ਕਰਾ ਲਿਓ। ਅਸੀਂ ਕਿਹਾ ਅਸੀਂ ਕੰਮ ਕਰਨ ਵਾਲੇ ਬੰਦੇ ਹਾਂ, ਸਾਡੇ ਰੈਡੀਮੇਡ ਦੀ ਦੁਕਾਨਾਂ ਨੇ, ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਹੋ, ਫਿਰ ਕਹਿੰਦੇ ਹੋ ਅਸੀਂ ਗੁੰਡੇ ਵੀ ਹਾਂ, ਫਿਰ ਕਹਿੰਦੇ ਹੋ ਅਸੀਂ ਬਈ ਤੁਹਾਨੂੰ ਚੁਕਾ ਵੀ ਦੇਵਾਂਗੇ। ਬੁੱਧਵਾਰ ਸਵੇਰੇ ਮੈਨੂੰ ਫੋਨ ਆ ਗਿਆ ਕਿ ਮੇਰੇ ਦੁਕਾਨ ਦੇ ਬਾਹਰ ਰਿੰਕੂ ਪਾਸੀ, ਕ੍ਰਿਸ਼ਨ ਪਾਸੀ, ਦਕਸ਼, ਇਹਨਾਂ ਦਾ ਲੱਕੀ, ਇੱਕ ਸਾਈਕਲ ਕਰਕੇ ਕੋਈ ਇਹਨਾਂ ਦਾ ਰਿਸ਼ਤੇਦਾਰ ਹੈ, ਮਤਲਬ ਇਹਨਾਂ ਦਾ ਮੈਨੂੰ ਪ੍ਰੋਪਰ ਨਾਮ ਨਹੀਂ ਪਤਾ, ਰਿਸ਼ਤੇਦਾਰ ਹੈ ਇਹਨਾਂ ਦਾ, ਉਹ ਉੱਥੇ ਪਹੁੰਚ ਕੇ ਦੇ ਗਾਲੀ ਤੇ ਗਾਲੀਆਂ, ਦੇ ਗੁੰਡਾਗਰਦੀ ਤੇ ਗੁੰਡਾਗਰਦੀ। ਮੈਂ ਆਪਣੀ ਦੁਕਾਨ ਤੇ ਨਹੀਂ ਗਿਆ ਜੀ, ਮੈਨੂੰ ਰਿਸਕ ਸੀ, ਉਹਨਾਂ ਤੇ ਹੱਥ ਚੱਕੇ ਮੇਰੇ ਤੇ ਚੱਕਿਆ ਜਾ ਸਕਦਾ ਸੀ। ਮੈਂ ਸਿੱਧਾ ਥਾਣੇ ਦਰਖਾਸਤ ਦੇਣ ਆਇਆ ਵਾਂ ਕਿ ਮੇਰੇ ਤੇ ਰਿਸਕ ਆ, ਮੇਰੇ ਨਾਲ ਕਰਕੇ ਮੇਰੇ ਤੇ ਜਿਹੜੀ ਉੱਥੇ ਮੈਨੂੰ ਸੁਰੱਖਿਆ ਦਿੱਤੀ ਜਾਵੇ। ਮੈਂ ਪੁਲਿਸ ਦੇ ਜਿਹੜੇ ਮੁਲਾਜ਼ਮ ਨਾਲ ਲੈ ਕੇ ਗਿਆ, ਪੁਲਿਸ ਦੇ ਮੁਲਾਜ਼ਮਾਂ ਦੇ ਸਾਹਮਣੇ ਰਿੰਕੂ ਪਾਸੀ ਨੇ ਮੈਨੂੰ ਗਾਲਾਂ ਕੱਢੀਆਂ ਕੱਢ ਕੇ, ਕਹਿੰਦਾ ਮੈਂ ਤੇਰੀ ਖਾਲ ਉਤਾਰ ਦੂੰਗਾ, ਮੈਂ ਇਹ ਉਤਾਰ ਦੂੰਗਾ। ਮੈਂ ਬਸ ਇਨਸਾਫ ਇਹ ਗੱਲ ਦਾ ਮੰਗਦਾ ਕਿ ਦੁਕਾਨ ਦੇ ਗਲੀ ਤੇ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਨੇ, ਉਹ ਇਸ ਤਰ੍ਹਾਂ ਦੀ ਗੁੰਡਾਗਰਦੀ ਚਲਾਵਾਂਗੇ ਕਿ ਤਾਰਾਂ ਕੱਟ ਦੇਣਗੇ ਦੁਕਾਨਾਂ ਦੀਆਂ। ਜੇ ਕੱਟਾਂਗੇ ਵੀ ਤਾਂ ਸੁਣਵਾਈ ਕਰਨ ਨਾ, ਗੁੰਡਾਗਰਦੀ ਨਹੀਂ ਹੋਣੀ ਚਾਹੀਦੀ ਦੁਕਾਨ ਤੇ।
ਤਾਰਾਂ ਕੱਟੀਆਂ ਕਾਹਦੇ ਲਈ, ਕੀ ਕਾਰਨ ਸੀ?
ਇਹਨਾਂ ਨੇ ਆਪਣੀਆਂ ਤਾਰਾਂ ਦੁਕਾਨ ਦੇ ਬਾਹਰ ਤਾਰਾਂ ਸਾਫ਼ ਕਰਾਉਣੀਆਂ ਸੀ ਜੀ। ਇਹਨਾਂ ਨੂੰ ਐ ਸੀ ਮੈਂ ਆਪਣੀ ਦੁਕਾਨ ਦੇ ਬਾਹਰ ਸਾਰਾ ਸਿਸਟਮ ਸਾਫ਼ ਕਰਾਵਾਂ ਕਿਉਂਕਿ ਮੈਂ ਪ੍ਰਧਾਨ ਆ ਇੱਥੇ ਦਾ। ਉਹਦੇ ਚੱਕਰ ਦੇ ਵਿੱਚ ਇਹਨਾਂ ਦੇ ਬੰਦੇ ਆ ਕੇ ਸਾਡੀ ਐਲੀਵੇਸ਼ਨ ਤੋੜ ਗਏ, ਤਾਰਾਂ ਕੱਟ ਗਏ, ਵਾਈਫਾਈ ਦੀ ਤਾਰਾਂ ਕੱਟ ਗਏ, ਕੁਲਦੀਪ ਜੀ ਦੀ ਬਿਜਲੀ ਤਾਰਾਂ ਕੱਟ ਗਏ, ਨਾ ਸਾਨੂੰ ਦੱਸਿਆ, ਨਾ ਪੁੱਛਿਆ, ਨਾ ਕਿੱਛਿਆ।
ਉਹਨਾਂ ਉਹਨਾਂ ਦਾ ਕਹਿਣਾ ਵੀ ਤੁਹਾਡੇ ਵੱਲੋਂ ਪਿਸਤੌਲ ਵੀ ਦਿਖਾਈ ਗਈ ਉਹਨਾਂ ਦੇ ਵੱਲੋਂ।
ਮੈਂ ਪਹਿਲਾਂ ਵੀ ਛੇ ਜਗ੍ਹਾ ਇੱਕ ਬਿਆਨ ਦੇ ਚੁੱਕਿਆ ਹੋਇਆ, ਜੇ ਮੇਰੇ ਵੱਲੋਂ ਕਿਸੇ ਵੀ ਤਰੀਕੇ ਦਾ ਪਿਸਤੌਲ ਦਿਖਾਉਣ ਦੀ ਦੂਰ ਦੀ ਗੱਲ ਆ, ਕੱਢਿਆ ਵੀ ਹੋਵੇ, ਮੇਰੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਐਵੀਡੈਂਸ ਦੇ ਤੌਰ ਤੇ। ਮੇਰੇ ਕੋਲ ਇਹਨਾਂ ਦੀ ਗਾਲਾਂ ਕੱਢੀ ਦੀ ਐਵੀਡੈਂਸ ਹੈ, ਮੇਰੇ ਕੋਲ ਇਹਨਾਂ ਦੀਆਂ ਗਲੀ ਦੇ ਵਿੱਚ ਤਾਰਾਂ ਪੱਟਦੀਆਂ ਦੀ ਐਵੀਡੈਂਸ ਹੈ, ਮੇਰੇ ਕੋਲ ਇਹਨਾਂ ਦੀਆਂ ਕੁੱਟਮਾਰ ਕਰਦੀ ਦੀ ਐਵੀਡੈਂਸ ਹੈ। ਜੇ ਕੋਈ ਇੱਕ ਵੀ ਵੀਡੀਓ ਮੇਰੀ ਪਿਸਤੌਲ ਕੱਢਦੇ ਦੀ ਕਿੱਥੇ ਵੀ ਕਿਸੇ ਕੋਲ ਹੈ, ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਂ ਚੀਜ਼ ਦਾ ਚੈਲੰਜ ਦਿੰਦਾ ਤੁਹਾਨੂੰ Mali Ganj ਦੇ ਵਿੱਚ ਸਾਰਿਆਂ ਨੂੰ। ਦੇਖੋ ਜੀ, ਡੀਫੇਮ ਉਹ ਕਰ ਰਹੇ ਨੇ, ਬਿਜਲੀ ਤਾਰਾਂ ਉਹ ਕੱਟ ਰਹੇ ਨੇ, ਪਿਸਤੌਲ ਦਾ ਝੂਠਾ ਪਰਚਾ ਉਹ ਪਾ ਰਹੇ ਨੇ, ਫਿਰ ਕਹਿੰਦੇ ਨੇ ਅਸੀਂ ਪ੍ਰਧਾਨ ਆ। ਇਹ ਪ੍ਰਧਾਨ ਨਹੀਂ ਹੁੰਦਾ ਜੀ, ਇਹ ਪ੍ਰਧਾਨ ਹੀ ਗੁੰਡਾਗਰਦੀ ਆ।
ਇੱਕੋ ਇੱਕੋ ਮਾਰਕੀਟ ਦੇ ਦੋ ਦੋ ਪ੍ਰਧਾਨ ਆਏ।
ਸਮ ਦੇਖੋ, ਸਾਨੂੰ ਜਿਹੜੇ ਐਸੋਸੀਏਸ਼ਨ ਵੱਲੋਂ ਪਤਾ ਨੇ ਪ੍ਰਧਾਨ ਸਾਹਿਬ, ਉਹ ਮਾਨਯੋਗ ਡਾਕਟਰ ਸਾਹਿਬ ਨੇ, ਉਹਨਾਂ ਨੂੰ ਪੁੱਛਿਆ ਜਾਏ ਪ੍ਰਧਾਨ ਤੁਸੀਂ ਕਿਵੇਂ ਬਣੇ। ਉਹ ਜਿਹੜੀ ਪਿੱਛੇ ਇਹਨਾਂ ਨੇ ਐਸੋਸੀਏਸ਼ਨ ਨੇ ਕਿਹਾ ਕਿ ਦੋ ਵੋਟਾਂ ਹੋ ਗਈਆਂ, ਕੁਝ ਹੋ ਗਈਆਂ, ਉਹ ਤਾਂ ਦੁਕਾਨ ਤੇ ਆ ਕੇ ਮੇਰੇ ਕਹਿੰਦੇ ਮੈਨੂੰ ਵੋਟ ਪਾ ਦਿਓ ਜੀ, ਮੈਨੂੰ ਵੋਟ ਪਾ ਦਿਓ ਜੀ। ਉਹਨਾਂ ਨੂੰ ਵੋਟਾਂ ਪਾਈਆਂ ਨਹੀਂ, ਕਹਿੰਦੇ ਮੈਂ ਉੱਦਾਂ ਹੀ ਪ੍ਰਧਾਨ ਬਣ ਜਾਂਦਾ। ਇੱਦਾਂ ਤਾਂ ਫਿਰ ਪਤਾ ਨਹੀਂ ਕਿੰਨੇ ਬੰਦੇ ਪ੍ਰਧਾਨ ਬਣ ਜਾਣਗੇ। ਪਰ ਪ੍ਰਧਾਨ ਬਣਨ ਤੋਂ ਬਾਅਦ ਨਾ ਨਿਮਰਤਾ ਹੋਣੀ ਚਾਹੀਦੀ ਹੈ, ਇਹ ਚੀਜ਼ ਦਾ ਆਕੜ ਨਹੀਂ ਹੋਣਾ ਚਾਹੀਦਾ ਕਿ ਅਸੀਂ ਕੁਝ ਵੀ ਕਰਵਾ ਸਕਦੇ ਹਾਂ। ਦੁਨੀਆ ਬਹੁਤ ਛੋਟੀ ਹੈ, ਕਦੇ ਕੁਝ ਨਹੀਂ ਪਤਾ ਲੱਗਦਾ ਕਿਸੇ ਦਾ ਕੀ ਘਾਟਾ ਹੋ ਜੇ, ਪਰ ਇਹ ਚੀਜ਼ ਦੀ ਸਾਡੇ ਤੇ ਗੁੰਡਾਗਰਦੀ ਨਹੀਂ ਚੱਲੇਗੀ।
ਹੁਣ ਤੁਸੀਂ ਦਰਖਾਸਤ ਦੇਤੀ?
ਦਰਖਾਸਤ ਪਹਿਲਾਂ ਹੀ ਸਵੇਰੇ ਦੇ ਚੁੱਕੇ ਹੋਏ ਜੀ ਕਿ ਮੇਰੇ ਤੇ ਜਿਹੜੀ ਇਨਸਾਫ ਕੀਤਾ ਜਾਵੇ। ਤੇ ਮੈਂ ਫੇਰ ਇੱਕ ਵਾਰੀ ਰਿਪੀਟ ਕਰ ਦਿੰਦਾ, ਜੇ ਕਿਸੇ ਨੇ ਪਿਸਤੌਲ ਮੈਂ ਕਿਸੇ ਨੂੰ ਦਿਖਾਇਆ, ਜੇ ਮੈਂ ਕੱਢਿਆ ਵੀ ਹੈ, ਉਹ ਬੰਦਾ ਉਹ ਸੀਸੀਟੀਵੀ ਲੈ ਕੇ ਹਾਜ਼ਰ ਹੋਵੇ, ਨਹੀਂ ਤਾਂ ਉਹਦੇ ਤੇ ਵੀ ਪਰਚਾ ਡੀਫੇਮ ਦਾ ਅਗੇਂਸਟ ਮੈਂ ਦਊਂਗਾ ਜੇ ਨਾ ਹਾਜ਼ਰ ਕੀਤਾ ਗਿਆ ਵਾ। ਬਸ ਇੰਨੀ ਤੁਹਾਨੂੰ ਮੈਂ ਗੱਲ ਤੇ ਇਨਸਾਫ ਮੰਗਦਾ।
ਮੇਰਾ ਜੀ ਕੁਲਦੀਪ ਗਾਰਮੈਂਟ ਤੋਂ, ਮੇਰਾ ਨਾਮ ਕੁਲਦੀਪ ਵਰਮਾ। ਮੈਂ ਅੱਜ ਤੱਕ ਜ਼ਿੰਦਗੀ 'ਚ ਕਿਸੇ ਨੂੰ ਉਂਗਲ ਤੱਕ ਨਹੀਂ ਲਗਾਈ ਜੀ। ਮੈਂ ਆਪਣੀ ਦੁਕਾਨ ਤੇ ਗਿਆ, ਮੈਨੂੰ ਉਹ ਗਾਲਾਂ ਕੱਢਦਾ ਪਿਆ ਬੰਦਾ, ਕਹਿੰਦਾ ਮੈਂ ਰਿੰਕੂ ਪਾਸੀ ਆ, ਮੈਂ ਪੰਜ ਵਾਰੀ ਪੰਜ ਪੰਜ ਵਾਰੀ ਤੈਨੂੰ ਮੈਂ ਦੇਖਿਆ ਹੋਇਆ ਤੇਰੀ ਆ।
ਸ਼ੁਰੂ ਦੱਸੋ ਨਾ ਕਿੱਥੋਂ ਹੋਇਆ, ਦਿੱਕਤ ਕੀ ਹੋਈ ਹੈ?
ਸਿਰਫ ਤਾਰਾਂ ਕੱਟੀਆਂ ਗਈਆਂ ਸਰ, ਉਹਨੂੰ ਰਿਕੁਐਸਟ ਕੀਤੀ ਕਿ ਜਿਹੜੀਆਂ ਤਾਰਾਂ ਕੱਟੀਆਂ ਸਾਰੇ ਬਾਜ਼ਾਰ ਦੀਆਂ ਕੱਟੀਆਂ, ਤੁਸੀਂ ਇਹ ਨਹੀਂ ਗਲਤ ਕੀਤਾ, ਇਹੀ ਕਿਹਾ ਬਸ। ਉਹ ਤਾਂ ਗਾਲਾਂ ਉਹ ਉਹ ਗਾਲਾਂ ਕੱਢਣ ਲੱਗ ਗਿਆ, ਰਾਤੀ ਵੀ ਗਾਲਾਂ ਕੱਢੇ।
ਤੁਹਾਨੂੰ ਪੁੱਛ ਕੇ ਕੀਤਾ ਉਹਨਾਂ ਨੇ?
ਤਾਰਾਂ ਕੱਟੀਆਂ ਕਾਹਦੇ ਲਈ?
ਤਾਰਾਂ ਪਤਾ ਨਹੀਂ ਸਾਰੇ ਬਾਜ਼ਾਰ ਦੀਆਂ, ਫੇਰ ਗਾਲਾਂ ਕੱਢੀਆਂ ਰਾਤ ਨੂੰ ਵੀ, ਇਹਨਾਂ ਨੂੰ ਵੀ ਗਾਲਾਂ ਕੱਢੀਆਂ।
ਮੈਨੂੰ ਨਹੀਂ ਕੱਢੀਆਂ ਜੀ, ਸਾਡੇ ਦੁਕਾਨ ਦੇ ਬਾਹਰ ਤਾਵਾਂ ਜਾਂਦੀਆਂ।
ਕਹਿੰਦਾ ਜੀ ਉਹ ਫੋਨ ਚੱਕਦਾ ਨਹੀਂ ਹੈ, ਉਹਦਾ ਪਿਓ ਨੂੰ ਮੈਂ ਕਰ ਰਿਹਾ। ਮੈਂ ਦੇਖੋ ਗ- ਇਹ ਮੈਨੂੰ ਗੱਲਾਂ ਕਹੀ ਆ। ਮੈਂ ਫੇਰ ਉਹਨੂੰ ਮੈਂ ਕਿਹਾ ਯਾਰ ਭਾਈ ਸਾਹਿਬ ਸਵੇਰੇ ਮੇਰੇ ਭਾਜੀ ਪੰਦਰਾਂ ਵੀਡੀਓ ਦੇ ਵਿੱਚ ਹੀ ਪੰਦਰਾਂ ਜਾਣੇ ਆ, ਜਿਹਦੇ ਚ ਚਾਰ ਪੰਜ ਜਾਣੇ ਦਾ ਤਾਂ ਜਿਹੜੇ ਸਾਹਮਣੇ ਦੁਕਾਨਦਾਰ ਆ, ਉਹੀ ਆ ਮੇਨ। ਮਤਲਬ ਇਦਾਂ ਕੀਤਾ, ਮੈਂ ਅੱਜ ਤੱਕ ਮੇਰਾ ਰਿਕਾਰਡ ਆ, ਮੈਂ ਕਿਸੇ ਨੂੰ ਐ ਨਹੀਂ ਕੀਤਾ ਜੀ। ਮਤਲਬ ਮ- ਤੁਸੀਂ ਇਹ ਦੇਖੋ ਮੈਂ ਕੀ ਕਰਾਂ ਹੁਣ। ਮਤਲਬ ਮੈਂ ਤਾਂ ਸਿਰਫ ਮੈਨੂੰ ਨਹੀਂ ਪਤਾ ਕੀ ਮ- ਹੁੰਦਾ ਵਾ। ਮੈਂ ਤਾਂ ਪਹਿਲੀ ਵਾਰੀ ਹੱਥ ਜੋੜ ਕੇ ਕਹਿੰਦਾ ਮੈਨੂੰ ਇਨਸਾਫ ਚਾਹੀਦਾ ਵਾ। ਮੇਰੇ ਦੋ ਬੱਚੇ ਆ, ਮੈਂ ਬਹੁਤ ਪਰੇਸ਼ਾਨ ਆ ਇਹ ਚੀਜ਼ ਤੋਂ, ਕਿਉਂਕਿ ਜਿਹੜੀਆਂ ਮੈਨੂੰ ਸੱਟਾਂ ਲੱਗੀਆਂ, ਮੇਰੇ ਅੰਦਰੋਂ ਤੱਕ ਖੂਨ ਨਿਕਲਿਆ, ਮੇਰਾ ਕੰਨ ਤੋਂ ਪਤਾ ਨਹੀਂ ਸੀ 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 ਦੀ ਆਵਾਜ਼ ਆ ਰਹੀ ਆ ਮੈਨੂੰ।
ਭਾਈ, ਝਗੜਾ ਹੋਇਆ ਕਿਉਂ ਆ? ਕਾਰਨ ਕੀ ਸੀਗਾ?
ਉਹ ਕਾਰਨ ਸਿਰਫ ਇੱਕ ਇਹੀ ਹੈ ਕਿ ਜੀ ਉਹ ਜਿਹੜੀਆਂ ਨੈਟ ਦੀਆਂ ਤਾਰਾਂ ਕੱਟੀਆਂ ਗਈਆਂ, ਬਸ ਉਹਦੇ ਕਰਕੇ ਝਗੜਾ ਕਹਿੰਦੇ।
ਤੁਹਾਡੇ ਨਾਲ ਤੁਹਾਨੂੰ ਕਿਉਂ ਪਏ ਨੇ? ਅਸੀਂ ਸੀਸੀਟੀਵੀ ਦੇਖੀ, ਕਿੰਨੇ ਮੁੰਡੇ ਤੁਹਾਨੂੰ ਇਕੱਠ- ਇਕੱਠੇ ਕੁੱਟਦੇ ਪਏ ਨੇ।
ਉਹ ਪਤਾ ਨਹੀਂ ਕਾਰਨ ਕੀ ਹੈ ਜੀ। ਉਹ ਕਹਿੰਦੇ ਮੈਂ ਜੀ ਤੁਹਾਨੂੰ ਬਸ ਇੱਕ ਗੱਲ ਆ ਜੀ, ਉਹ ਪ੍ਰਧਾਨ ਬਣ ਗਏ ਆ। ਉਹ ਅਸੀਂ ਅਸੀਂ ਐਸ- ਅਸੀਂ ਕਹਿੰਦੇ ਸੀ ਇੱਕੋ ਐਸੋਸੀਏਸ਼ਨ ਬਣੇ।
ਨਹੀਂ, ਜੇ ਪ੍ਰਧਾਨ ਹੈ ਤੇ ਫਿਰ ਇਸ ਤਰ੍ਹਾਂ ਹੱਥ ਚੱਕਣਗੇ, ਗੁੰਡਾਗਰਦੀ ਕਰਨਗੇ?
ਉਹ ਉਹ ਪਤਾ ਨਹੀਂ ਜੀ, ਉਹ ਬਸ ਕਹਿੰਦੇ ਜੀ ਤੁਸੀਂ ਸਾਡੀ ਐਸੋਸੀਏਸ਼ਨ ਤੇ ਉਸ ਅਸੀਂ ਨਹੀਂ ਉਹਨਾਂ ਦੀ ਗਏ ਆ, ਅਸੀਂ ਕਿਸੇ ਵੱਲ ਵੀ ਨਹੀਂ ਗਏ ਆ। ਅਸੀਂ ਕਿਹਾ ਇੱਕੋ ਐਸੋਸੀਏਸ਼ਨ ਬਣੇ। ਤੇ ਉਹਨਾਂ ਨੇ ਜੀ ਕਹਿੰਦੇ ਜੀ ਨਹੀਂ ਜੀ, ਉਹਨਾਂ ਨੇ ਤਾਂ ਆਂਦੇ ਸਾਰ ਹੀ ਮੈਨੂੰ ਕਹਿੰਦਾ ਮੈਂ ਰਿੰਕੂ ਸਾਂ, ਤੂੰ ਮੈਨੂੰ ਜਾਣਦਾ ਨਹੀਂ, ਮੈਂ ਫਿਲੌਰ 'ਚ ਮੇਰਾ ਨਾਮ ਹੈ।
ਅੱਛਾ,
ਮੈਂ ਕਿਹਾ ਭਾਈ ਮੈਂ ਤਾਂ ਅਸੀਂ ਅ, ਨਹੀਂ ਅਸੀਂ ਨਹੀਂ ਲੜ ਸਕਦੇ। ਮੇਰੇ ਬੇਟੇ ਦੀ ਦੋ ਬੇਟੀਆਂ ਬਾਊ ਜੀ, ਦੇਖੋ ਤੁਹਾਨੂੰ ਪਤਾ ਅੱਗੇ ਬੱਚਿਆਂ ਦਾ ਵੀ ਧਿਆਨ ਰੱਖਣਾ ਪੈਂਦਾ। ਮੈਂ ਤੁਹਾਡੇ ਤੋਂ ਸਿਰਫ ਇਹੀ ਕਹਿੰਦਾ, ਮੈਂ ਇਨਸਾਫ ਮੰਗਦਾ ਵਾਂ ਬਸ, ਹੋਰ ਕੁਝ ਨਹੀਂ ਆ, ਕਿਉਂਕਿ ਮੈਨੂੰ ਕੁਝ ਕਹਿਣਾ ਨਹੀਂ ਆਉਂਦਾ ਵਾ।
ਹੁਣ ਥਾਣੇ ਪਹੁੰਚਿਆ ਤੁਸੀਂ?
ਮੈਂ ਤਾਂ ਭਾਜੀ ਸੜਕ ਤੇ ਲੰਮਾ ਪੈ ਜਾਊਂਗਾ, ਮੈਨੂੰ ਮਾਰ ਦਿਓ ਉੱਦਾਂ ਹੀ ਜਾਨੋ ਬਸ। ਮੈਂ ਮੈਂ ਥਾਣੇ ਆਪਣੀ ਦਰਖਾਸਤ ਦਿੱਤੀ ਆ, ਥਾਣੇ ਵਾਲਿਆਂ ਨੇ ਬਿਲਕੁਲ ਸਹੀ ਲਈ ਆ ਦਰਖਾਸਤ।
ਹੁਣ ਥਾਣੇ ਪਹੁੰਚਿਆ ਤੁਸੀਂ?
ਬਾਕੀ ਹੁਣ ਇਹਨਾਂ ਤੋਂ ਪੂਰੀ ਇਹ ਹੈ ਕਿ ਥਾਣੇ ਵਾਲੇ ਪੂਰੀ ਇਹ ਚੀਜ਼ ਦਾ ਜੋ ਵੀ ਇਹ ਕਰਨ।
ਤੁਹਾਨੂੰ ਇਨਸਾਫ ਚਾਹੀਦਾ।
ਹਾਂਜੀ, ਮੈਨੂੰ ਬਿਲਕੁਲ ਇਨਸਾਫ ਚਾਹੀਦਾ ਵਾ। ਜਿਹੜਾ ਗੱਲ
ਅੱਛਾ, ਇੱਕ ਚੀਜ਼ ਉਹ ਵੀ ਹੈ, ਕਹਿੰਦੇ ਉਹ ਬੰਦੇ ਕਹਿੰਦੇ ਪਹਿਲਾਂ ਹੱਥੋਂ ਪਾਈ ਤੁਹਾਡੇ ਵੱਲੋਂ ਕੀਤੀ ਗਈ ਹੈ।
ਬਾਜੀ ਸਾਨੂੰ ਕੋਈ ਹੱਥੋਂ ਪਾਈ ਨਹੀਂ ਕੀਤੀ ਕਿ ਸਾਡੇ ਕੋਲ ਰਿਕਾਰਡਿੰਗ ਆ, ਮੇਰਾ ਪੂਰਾ ਸਾਰਾ ਖੂਨ ਕੜਾ। ਫਿਰ ਤੁਸੀਂ ਗਾਲਾਂ ਕੱਢੀ ਜਾ ਰਹੇ ਹੋ, ਸ਼ਰੇਆਮ ਗਾਲਾਂ ਕੱਢਦੇ ਪਏ ਹੋ ਕਿ ਮੈਂ ਰਿੰਕੂ ਪਾਸੀ ਆ, ਤੁਸੀਂ ਜਾਣਦੇ ਨਹੀਂ ਆ। ਫਿਰ ਕਿਸੇ ਨੂੰ ਇਹ ਕਿੱਦਾਂ ਕਹਿ ਸਕਦੇ ਹੋ? ਮੈਂ ਉਹਦੇ ਪਿਓ ਨੂੰ ਮੈਂ ਵੀ ਫੋਨ ਕਰ ਰਿਹਾ ਵਾਂ, ਮੈਨੂੰ ਰਾਤੀ ਫੋਨ ਕੀਤਾ, ਤੁਹਾਨੂੰ ਵੀ ਦੱਸੋ ਕੀ ਫੋਨ, ਇਹਨਾਂ ਨੂੰ ਵੀ ਫੋਨ ਕੀਤਾ ਕਿ ਉਹ ਫੋਨ ਨਹੀਂ ਚੱਕਦੇ ਪਏ।
ਅੱਛਾ।
ਇਹ ਕੀ ਗੱਲ ਹੋ ਗਈ ਰਾਤ ਨੂੰ ਤੁਸੀਂ ਫੋਨ ਕਰੋਗੇ?
ਬਸ ਠੀਕ ਹੈ ਫਿਰ। ਮੇਅਰ ਸਾਹਿਬ ਨੂੰ ਇੱਥੇ ਮੀਟਿੰਗ ਰੱਖੀ ਸੀ, ਉਹਦੇ ਵਿੱਚ ਕਿਹਾ ਸੀ ਕਿ ਭਾਈ ਇਹ ਜਿਹੜੀ ਤਾਰਾਂ ਦਾ ਸਮੱਸਿਆ ਦਾ ਹੱਲ ਕੀਤਾ ਜਾਵੇ।
ਕਿਹੜੇ ਐਮਐਲਏ?
ਤੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਤੇ ਪ੍ਰਿੰਸੀਪਲ ਮੈਡਮ ਜਿਹੜੇ ਆ ਉਹਨਾਂ ਨੂੰ ਆ- ਆਏ ਸੀ, ਅਸੀਂ ਮੀਟਿੰਗ ਰੱਖੀ ਸੀ ਆਪਣੇ ਆਫਿਸ 'ਚ ਤੇ ਸਾਰਾ ਬਾਜ਼ਾਰ ਉੱਥੇ ਇਕੱਠਾ ਹੋਇਆ ਸੀ ਤੇ ਉਹਨਾਂ ਨੂੰ ਕਿਹਾ ਕਿ ਤਾਰਿਆਂ ਦੀ ਸਮੱਸਿਆ ਦਾ ਇਹਦਾ ਹੱਲ ਕੀਤਾ ਜਾਵੇ। ਤੇ ਸੋਮਵਾਰ ਛੁੱਟੀ ਹੁੰਦੀ ਆ ਤੇ ਉਹ ਹਰ ਸੋਮਵਾਰ ਆ ਬੰਦੇ ਭੇਜ ਕੇ ਇੱਥੇ ਤਿੰਨ ਹਫ਼ਤੇ ਤੋਂ ਲਗਾਤਾਰ ਉਹਦਾ ਹੱਲ ਕਰਾ ਰਹੇ ਸੀ, ਬੜਾ ਵਧੀਆ ਚੱਲ ਰਿਹਾ ਸੀ। ਤੇ ਜਦੋਂ ਇੰਨਾ ਜੰਜਾਲ ਕੱਟਿਆ ਜਾਂਦਾ, ਉਹਦੇ ਵਿੱਚ ਗਲਤੀ ਵੀ ਹੋ ਜਾਂਦੀ ਹੈ ਸਟਾਫ ਤੋਂ ਕਿ ਦੋ ਤਿੰਨ ਘਰਾਂ ਦੀਆਂ, ਚਾਰ ਘਰਾਂ ਦੀਆਂ ਤਾਰਾਂ ਗਲਤ ਕੱਟੀਆਂ ਗਈਆਂ। ਉਹਦੇ ਵਿੱਚ ਸਾਡਾ ਪਾਸੀ ਹੋਈ ਦੀਆਂ ਤਾਰਾਂ ਵੀ ਕੱਟੀਆਂ ਗਈਆਂ। ਹਾਂਜੀ, ਤੇ ਅਸੀਂ ਕੱਲ ਬੰਦੇ ਬੁਲਾ ਕੇ ਆਪਣੀਆਂ ਸਹੀ ਕਰਾ ਰਹੇ ਸੀ। ਜੇ ਕਿਸੇ ਹੋਰ ਨੂੰ ਲੱਗਦਾ ਸੀ ਕਿ ਮੇਰੇ ਨਾਲ ਧੱਕਾ ਹੋਇਆ, ਮੇਰੀਆਂ ਤਾਰਾਂ ਗਲਤ ਕੱਟੀਆਂ, ਉਹ ਮੈਨੂੰ ਪ੍ਰਧਾਨ ਹੋਣ ਦੇ ਨਾਤੇ ਮੇਰੇ ਕੋਲ ਆਂਦਾ, ਮੈਨੂੰ ਕਹਿੰਦਾ। ਉਹਨਾਂ ਨੇ ਇਹ ਨਹੀਂ ਕੀਤਾ। ਮੈਂ ਛੇ ਵਜੇ ਮੰਗਲਵਾਰ ਮੰਦਰ ਚਲ ਜਾਂਦਾ ਤੇ ਮੇਰਾ ਬੇਟਾ ਬੈਠਦਾ, ਤੇ ਇਹਨਾਂ ਨੇ ਉੱਥੇ ਆ ਕੇ ਮੇਰੇ ਬ- ਬੇਟੇ ਨਾਲ ਬਦਮਾਸ਼ੀ ਕੀਤੀ।
ਅੱਛਾ ਜੀ।
ਸ਼- ਬੰਬੇ ਫੈਸ਼ਨ ਤੋਂ ਪ੍ਰਭ ਨੇ, ਉਹਦੇ ਜਿਹੜੇ ਸੇਲਮੈਨ ਆ ਰਾਹੁਲ ਤੇ ਦੂਜਾ ਉਹਦਾ ਨਾਂ ਕੀ ਆ ਅੰਕੁਸ਼, ਤੇ ਨਾਲ ਨਾਲ ਤਿੰਨ ਚਾਰ ਗਨਮੈਨ ਇਹ ਹੋਰ ਵੀ ਸੀ।
ਕਿਹਨੇ ਕੀਤੀ ਜੀ? ਅੱਛਾ ਜੀ। ਇਹ ਕੱਲ ਦੀ ਗੱਲ ਹੈ, ਮੈਨੂੰ ਕੋ ਬੰਦ ਕਰ ਯਾਰ। ਠੀਕ, ਗਨਮੈਨ ਸੀਗੇ ਨਾਲ?
ਹਾਂਜੀ, ਗਨਮੈਨ ਸੀ ਜੀ, ਤੇ ਬਾਉਂਸਰ ਰੱਖਦਾ ਹਮੇਸ਼ਾ ਨਾਲ ਜੀ।
ਅੱਛਾ ਜੀ।
ਇਹ ਇਹ ਕਦੀ ਵੀ ਇਹਨੂੰ ਇੰਨਾ ਡਰ ਰਹਿੰਦਾ ਕਿ ਇਹ ਕਦੇ ਇਕੱਲਾ ਨਹੀਂ ਚੱਲਦਾ, ਇਹ ਪੰਜ ਪੰਜ ਸੱਤ ਸੱਤ ਬਾਉਂਸਰ ਲੈ ਕੇ ਬਗੈਰ ਇਹਨੇ ਚੱਲਣਾ ਨਹੀਂ।
ਜੀ।
ਤੇ ਸਾਰਾ ਬਾਜ਼ਾਰ ਇਹਦੀ ਗੁੰਡਾਗਰਦੀ ਤੋਂ ਪਰੇਸ਼ਾਨ ਆ।
ਅੱਛਾ ਜੀ।
ਇਹ ਸਾਡੇ ਭਾਈ ਸਾਹਿਬ ਆ ਸਾਈਕਲ ਸੰਸ ਤੋਂ ਜੀ।
ਪ੍ਰਧਾਨ ਜੀ, ਪ੍ਰਧਾਨ ਜੀ, ਮੇਰੀ ਗੱਲ ਸੁਣੋ। ਪ੍ਰਧਾਨ ਜੀ, ਪਹਿਲਾਂ ਵੀ ਇਹਨਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਸੀ, ਬਾਜ਼ਾਰ ਦੇ ਜਿਹੜੇ ਕੰਮ ਕਰਨ ਵਾਲੇ ਨੌਜਵਾਨ ਕੁੱਟਿਆ ਗਿਆ ਸੀਗਾ।
ਇੱਕ ਵਾਰੀ ਨਹੀਂ, ਇੱਕ ਇੱਕ ਵਾਰੀ ਨਹੀਂ, ਬਹੁਤ ਵਾਰੀ ਆ। ਅੱਜ ਤੋਂ ਇੱਕ ਮਹੀਨਾ ਪਹਿਲਾਂ ਇੱਕ ਬੰਦਾ ਆਪਣੇ ਸਕੂਟਰ ਤੇ ਜਾ ਰਿਹਾ ਸੀ ਤੇ ਇਹਦੀ ਫਰੈਂਡ ਜਾਂ ਇਹਦੀ ਵਾਈਫ, ਮੈਨੂੰ ਨਹੀਂ ਪਤਾ, ਉਹਦੇ ਵਿੱਚ ਮਾੜਾ ਜਿਹਾ ਕਿਤੇ ਟੱਚ ਕਰ ਗਿਆ ਤੇ ਇਹਨੇ ਉਹ ਲੰਮਾ ਪਾ ਕੇ ਇਸ ਬਾਜ਼ਾਰ ਦੇ ਵਿੱਚ ਉਹ ਮੁੰਡੇ ਨੂੰ ਮਰਨ ਵਰਗਾ ਕਰਤਾ।
ਜੀ। ਹਾਂ। ਅੱਛਾ ਜੀ।
ਠੀਕ ਹੈ ਜੀ। ਤੇ ਪਿਛਲੇ ਸਾਲ ਆ ਸਾਈਕਲ ਸੰਸ ਤੋਂ ਸਾਡੇ ਬਾਈ ਪ੍ਰਧਾਨ ਜੀ ਆ, ਇਹਨਾਂ ਦੀ ਦੁਕਾਨ ਤੇ ਜਾ ਕੇ ਇਹਨਾਂ ਦੇ ਸੇਲਮੈਨ ਨੂੰ ਬੁਲਾ ਕੇ ਬਾਹਰ ਤੇ ਕੁੱਟਮਾਰ ਕੀਤੀ।
ਜੀ।
ਬਾਅਦ ਦੇ ਵਿੱਚੋਂ ਮਾਫੀ ਅਤੇ ਜਾ ਕੇ ਮਾਫੀ ਮੰਗੀ ਆਪਣੇ ਥਾਣੇ ਜੀ।
ਹਾਂ, ਹੁਣ ਜਿਹੜਾ ਤੁਸੀਂ ਕੱਲ ਦੀ ਗੱਲ ਕਹਿ ਰਹੇ ਹੋ, ਤੁਹਾਡੇ ਮੁੰਡੇ ਤੇ ਹਮਲਾ ਕੀਤਾ, ਕਿਹੜੀ ਚੀਜ਼ ਨਾਲ ਹਮਲਾ ਕੀਤਾ?
ਹਾਂਜੀ, ਇਹ ਮੁੰਡੇ ਨੂੰ ਹਮਲਾ ਨਹੀਂ ਕੀਤਾ, ਮੇਰੇ ਬੇਟੇ ਨੂੰ ਧਮਕਾਇਆ, ਉਹਨੂੰ ਪਿਸਟਲ ਦਿਖਾਈ ਗਈ ਕਿ ਮੈਂ ਇਹ ਪ੍ਰਭ ਕੋਲ ਜੀ, ਤੇ ਇਹਦੇ ਜਿੰਨੇ ਵੀ ਨਾਲ ਮੁੰਡੇ ਹੁੰਦੇ ਆ।
ਕਿਹਦੇ ਕੋਲ ਸੀ ਪਿਸਟਲ ਸੀ? ਅੱਛਾ, ਕੋਈ ਸੀਸੀਟੀਵੀ ਹੈਗੀ ਇਹਦੀ? ਕੋਈ ਸੀਸੀਟੀਵੀ ਹੈਗੀ ਉਹਦੀ ਪਿਸਟਲ ਵਾਲੀ?
ਹਾਂਜੀ, ਪਿਸਟਲ ਵਾਲੀ ਦੇਖ ਲੈਂਦੇ ਆ ਜੀ।
ਅੱਛਾ ਜੀ।
ਮੇਰੇ ਕੋ ਬਾਹਰ ਆ ਕੇ ਮੁੱਛਾਂ ਨੂੰ ਉਤਾਰ ਰਹੇ ਆ, ਅੰਦਰ ਆ ਕੇ ਧਮਕਾ ਰਹੇ ਆ।
ਨਹੀਂ, ਉਦਾਂ ਪਿਸਟਲ ਵੀ ਦਿਖਾਈ ਗਈ ਉਹਦੀ, ਸੀਸੀਟੀਵੀ ਹੈਗੀ ਆ?
ਹਾਂਜੀ, ਪਿਸਟਲ ਵੀ ਹੈਗੀ ਆ ਜੀ।
ਨਹੀਂ, ਪਿਸਟਲ ਦਿਖਾਈ ਗਈ ਹੈ ਉਹ ਏਦਾਂ ਕਰਕੇ।
ਉਹ ਮੈਂ ਬੇਟੇ ਨੂੰ ਪੁੱਛ ਲੈਣਾ ਜੀ, ਜੇ ਉਹਦੀ ਪਿਸਟਲ ਦੀ ਨਿਕਲਦੀ ਹੈ, ਕਿਉਂਕਿ ਤਾਰਾਂ ਦੀ ਪ੍ਰੋਬਲਮ ਕਰਕੇ ਕਿ ਕੁਝ ਵੀਡੀਓ ਆਈਆਂ।
ਇਹ ਕੱਲ ਦੀ ਗੱਲ ਆ?
ਹਾਂਜੀ, ਕੱਲ੍ਹ ਸ਼ਾਮ ਦੀ ਗੱਲ ਆ ਜੀ।
ਅੱਛਾ ਜੀ। ਤੇ ਅੱਜ ਬਾਜ਼ਾਰ ਪੂਰਾ ਇਕੱਠਾ ਹੋਇਆ,
ਆ ਸਾਰਾ ਬਾਜ਼ਾਰ ਇੱਕੋ ਮੰਗ ਕਰ ਰਿਹਾ ਕਿ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਪੂਰੀ ਨਕੇਲ ਪਾਈ ਜਾਵੇ ਕਿ ਅੱਜ ਤੋਂ ਬਾਅਦ ਕੋਈ ਇਦਾਂ ਦਾ ਕੰਮ ਨਾ ਕਰੇ, ਕਿਉਂਕਿ ਇਹਦੇ ਹੌਸਲੇ ਜਿਹੜੇ ਇਹ ਵੱਧਦੇ ਜਾ ਰਹੇ ਆ, ਇਹ ਤਾਰ ਕੱਟਣ ਲੱਗੇ ਆ ਜੀ।
ਇਹ ਰੋਲਾ ਸਾਰਾ ਇਹ ਤਾਰ ਕੱਟਣ ਨੂੰ ਲੈ ਕੇ? ਠੀਕ ਹੈ।
ਭਾਈ ਥੋੜਾ ਪਿੱਛੇ ਕਰ ਲੈ
ਹਾਂ ਸਰ, ਕੀ ਨਾਮ ਹੈ ਤੁਹਾਡਾ ਸਰ? ਨਾਮ ਤੋਂ ਸ਼ੁਰੂ ਕਰਕੇ ਕੀ ਮੈਟਰ ਹੋਇਆ ਵਾ ਫਿਰ ਜਿਹੜਾ Mali Ganj ਦੇ ਵਿੱਚ ਹੋਇਆ?
ਮੈਂ ਏਐਸਆਈ ਸੋਮਨਾਥ, ਥਾਣਾ ਡਿਵੀਜ਼ਨ ਨੰਬਰ ਚਾਰ।
ਜੀ ਸਰ, ਕੀ ਮੈਟਰ ਹੋਇਆ ਜਿਹੜਾ Mali Ganj ਦੇ ਵਿੱਚ?
ਮਾਲੀ ਮਾਲੀਗੰਜ ਚੌਂਕ ਦੇ ਵਿੱਚ ਦੁਕਾਨਦਾਰਾਂ ਦੀ ਆਪਸ ਵਿੱਚ ਲੜਾਈ ਝਗੜਾ ਹੋਇਆ।
ਜੀ।
ਇਹਨਾਂ ਦਾ ਲੜਾਈ ਝਗੜਾ ਜਿਹੜਾ ਹੋਇਆ, ਇਹ ਕੋਈ ਬਿਜਲੀ ਦੀਆਂ ਤਾਰਾਂ ਤੋਂ ਤਕਰਾਰਬਾਜ਼ੀ ਹੋ ਗਈ ਹੈ।
ਜੀ। ਠੀਕ ਹੈ।
ਠੀਕ ਹੈ, ਦੋਨਾਂ ਪਾਰਟੀਆਂ ਨੇ ਆਪਣੀਆਂ ਆਪਣੀਆਂ ਦਰਖਾਸਤਾਂ ਸਾਨੂੰ ਦੇ ਦਿੱਤੀਆਂ ਨੇ।
ਜੀ।
ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਬਣਦੀ ਕਾਰਵਾਈ ਹੋਏਗੀ, ਉਹ ਅਸੀਂ ਜ਼ਰੂਰ ਕਰਾਂਗੇ।
ਠੀਕ ਹੈ ਸਰ, ਇਹ ਝਗੜਾ ਅੱਜ ਹੋਇਆ ਜਾਂ ਕੱਲ੍ਹ ਹੋਇਆ ਸੀਗਾ?
ਝਗੜਾ ਅੱਜ ਹੋਇਆ।
ਅੱਜ ਹੋਇਆ।
ਵੈਸੇ ਇਹਨਾਂ ਦਾ ਕੱਲ੍ਹ ਵੀ ਹੋਇਆ ਸੀ, ਇਹਨਾਂ ਦੀ ਕੋਈ ਮਾਰਕੀਟ ਨੇ ਵਿੱਚ ਬੈਠ ਕੇ ਮਾੜਾ ਮੋਟਾ ਸਮਝੌਤਾ ਵੀ ਕਰਾਇਆ ਸੀਗਾ।
ਅੱਛਾ ਜੀ।
ਅੱਜ ਇਹਨਾਂ ਦਾ ਦੁਬਾਰਾ ਫੇਰ ਉਹੀ ਗੱਲ ਪਿੱਛੋਂ ਕੋਈ ਝਗੜਾ ਹੋ ਗਿਆ।
ਅੱਛਾ, ਕੋਈ ਸੱਟ ਪੇਟ ਵੀ ਲੱਗੀ ਕਿਸੇ ਦੇ ਸਰ?
ਸੱਟ ਪੇਟ ਜਿਨ੍ਹਾਂ ਦੇ ਲੱਗੀ ਆ, ਉਹਨਾਂ ਨੇ ਮੈਡੀਕਲ ਕਰਵਾਇਆ। ਜਦੋਂ ਮੈਡੀਕਲ ਲੈ ਕੇ ਆਵਾਂਗੇ, ਉਹ ਤੋਂ ਕਲੀਅਰ ਹੋ ਜਾਊਗਾ।
ਠੀਕ ਠੀਕ ਹੈ, ਮਤਲਬ ਕਿ ਬਾਕੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ।
ਠੀਕ ਹੈ ਨਾ? ਜੋ ਹਾਂ, ਸਾਰੀਆਂ ਦਰਖਾਸਤਾਂ ਆ ਗਈਆਂ, ਜੋ ਵੀ ਦਰਖਾਸਤਾਂ ਦੇ ਆਧਾਰ 'ਤੇ ਬਣਦੀ ਕਾਰਵਾਈ ਹੋਏਗੀ, ਅਸੀਂ ਉਹ
ਠੀਕ ਹੈ, thank you.
ਅਫਸਰਾਂ ਦੇ ਸੀਨੀਅਰ ਕਹਿੰਦੇ ਧਿਆਨ ਚ।
thank you. ਕੀ ਮੈਟਰ ਕੀ ਹੋਇਆ ਮਹੱਲੇ ਦਾ, ਆਪਣੇ ਅਹ, ਬਾਜ਼ਾਰ ਦੇ ਵਿੱਚ ਲੜਾਈ ਝਗੜਾ ਹੋਇਆ, ਕੀ ਮੈਟਰ ਹੈ ਥੋੜਾ ਦੱਸ ਸਕਦੇ ਹੋ?
ਬਾਜ਼ਾਰ ਦਾ ਇਦਾਂ ਸੀ, ਕੱਲ ਸ਼ਾਮੀ ਮੈਨੂੰ ਫੋਨ ਆਇਆ ਵੀ ਪਾਸੀ ਸਾਹਿਬ ਦੀ ਦੁਕਾਨ ਜਿਹੜੀ ਹੈ ਉਹਦੇ ਨੇੜੇ ਬੰਬੇ ਫੈਸ਼ਨ ਦੇ ਨਾਲ ਥੋੜਾ ਜਿਹਾ ਕੋਈ ਬਹਿਸ ਬਸਾਈਆ ਹੋ ਰਿਹਾ।
ਹੂੰ ਜੀ ਬਿਲਕੁਲ ਜੀ।
ਮੈਂ ਕਿਹਾ ਕੀ ਗੱਲ ਹੋ ਗਈ, ਜਾ ਕੇ ਦੇਖਿਆ ਉਹਨਾਂ ਨੂੰ, ਉਹ ਕਹਿੰਦੇ ਜੀ ਕੱਲ ਸਾਡੇ ਦੁਕਾਨ ਬੰਦ ਸੀ ਤੇ ਇਹਨਾਂ ਨੇ ਐਲੀਵੇਸ਼ਨ ਦੇ ਉੱਤੇ ਪੌੜੀ ਲਾ ਕੇ ਜਾਂ ਜਿਹੜਾ ਬਾਹਰ ਉਹਨਾਂ ਦੇ ਬਲੋਰ ਲੱਗਾ ਉਹਦੇ ਤੇ ਪੈਰ ਰੱਖ ਕੇ ਉੱਪਰ ਜਾ ਕੇ ਜਿੰਨੀਆਂ ਵੀ ਇਹਨਾਂ ਦੀਆਂ ਤਾਰਾਂ ਸੀਗੀਆਂ ਪਾਸੀ ਸਾਹਿਬ ਦੀ ਦੁਕਾਨ ਤੋਂ ਅੱਗੇ ਆਂਦੀਆਂ ਹੋਈਆਂ, ਉਹ ਸਾਰੀਆਂ ਕੱਟਤੀਆਂ। ਉਹ ਕਹਿੰਦੇ ਸਾਡਾ ਨੈੱਟ ਬੰਦ ਹੋ ਗਿਆ। ਸਾਹਮਣੇ ਕੁਲਦੀਪ ਸਾਹਿਬ ਜਿਹੜੇ ਸੀਗੇ, ਕੁਲਦੀਪ ਗਾਰਮੈਂਟ, ਉਹ ਕਹਿੰਦੇ ਸਵੇਰ ਦੀ ਸਾਡੀ ਲਾਈਟ ਬੰਦ ਆ, ਉਹਨਾਂ ਦੀਆਂ ਤਾਰਾਂ ਤੂਰਾਂ ਇਹਨਾਂ ਨੇ ਕੱਟਤੀਆਂ।
ਅੱਛਾ ਜੀ, ਤੇ ਉਹ ਤਾਰਾਂ ਕੱਟੀਆਂ ਕਿਹਨਾਂ ਵੱਲੋਂ ਗਈਆਂ?
ਉਹ ਜਿਹੜੇ ਇਹ ਰਿੰਕੂ ਪਾਸੀ ਹੈ, ਉਹਨਾਂ ਵੱਲੋਂ ਤਾਰਾਂ ਕੱਟੀਆਂ ਗਈਆਂ, ਉਹਨਾਂ ਨੇ ਬੁਲਾਇਆ ਸੀ।
ਹੂੰ ਉਹਨਾਂ ਵੱਲੋਂ ਕੱਟੀਆਂ ਗਈਆਂ। ਤੇ ਕੀ ਉਹ ਪ੍ਰਧਾਨ ਦੱਸ ਰਹੇ ਆਪਣੇ ਆਪ ਨੂੰ ਮਾਰਕੀਟ ਦੇ ਪ੍ਰਧਾਨ ਨੇ?
ਪ੍ਰਧਾਨ ਇੱਦਾਂ ਵੀ ਇਲੈਕਸ਼ਨ ਤਾਂ ਹੋਏ ਕੋਈ ਨਹੀਂ, ਇਹਨਾਂ ਨੇ ਜ਼ਬਰਦਸਤੀ ਕਰਕੇ ਕਿ ਆਹ ਸਾਡਾ ਪ੍ਰਧਾਨ ਸਾਡਾ ਪ੍ਰਧਾਨ, ਕਿਸੇ ਮੈਂਬਰ ਤੋਂ ਵੀ ਨਹੀਂ ਪੁੱਛਿਆ।
ਅੱਛਾ ਜੀ। ਹੂੰ
ਚਲੋ ਉਹ ਤਾਂ ਹੋਣਗੇ, ਚਲੋ ਪ੍ਰਧਾਨ ਬਣ ਗਏ ਬਣ ਗਏ ਹੋਣਗੇ,
ਅੱਛਾ ਜੀ। ਤੇ ਬੇਸਿਕਲੀ ਉਹ ਜਿੱਦਾਂ ਹੁਣ ਉਹ ਇਹ ਕਹਿ ਰਹੇ ਨੇ ਕਿ ਅਹ, ਕੁਲਦੀਪ ਵਾਲਿਆਂ ਨੇ ਪਹਿਲਾਂ ਸਾਨੂੰ ਹੱਥ ਪਾਇਆ, ਉਸ ਤੋਂ ਬਾਅਦ ਕੁੱਟਮਾਰ ਕੀਤੀ ਪ੍ਰਭ ਨੇ ਕੀਤੀ ਹੈ ਬੰਬੇ ਫੈਸ਼ਨ ਵਾਲਿਆਂ ਨੇ, ਕਿ ਐਕਚੁਅਲ ਦੇ ਵਿੱਚ ਕੀ ਲੱਗਦਾ, ਕੀ ਮੈਟਰ ਕੀ ਹੋਇਆ ਥੋੜਾ ਜਿਹਾ?
ਨਹੀਂ ਐਸਾ ਕੁਝ ਨਹੀਂ ਹੈ। ਰਾਤੀ ਜਦੋਂ ਮੈਨੂੰ ਫੋਨ ਆਇਆ, ਮੈਂ ਜਦੋਂ ਗਿਆ ਤੇ ਇਹ ਬਹਿਸ ਚੱਲ ਰਹੀ ਸੀ। ਮੈਂ ਦੋਨੋਂ ਪ- ਪਕਸ਼ਾਂ ਨੂੰ ਹੱਥ ਜੋੜੇ, ਮੈਂ ਕਿਹਾ ਛੋਟਾ ਜਿਹਾ ਮੈਟਰ ਹੈ, ਤੁਸੀਂ ਆਪਣੇ ਘਰ ਜਾਓ, ਤੁਸੀਂ ਆਪਣੇ ਜਾਓ, ਜਦੋਂ ਮਾਮਲਾ ਠੰਡਾ ਹੋ ਜਾਊਗਾ ਉਦੋਂ ਗੱਲ ਕਰ ਲਿਓ ਯਾਰ।
ਅੱਛਾ ਜੀ।
ਇਹ ਗੱਲ ਕੀਤੀ, ਰਿੰਕੂ ਪਾਸੀ ਉੱਥੇ ਮੌਜੂਦ ਨਹੀਂ ਸੀ, ਉਹ ਫਲੋ ਸੀਗਾ।
ਅੱਛਾ ਜੀ। ਹੂੰ
ਮੈਂ ਪੀਜੀਆਈ ਤੋਂ ਆਇਆ ਚਾਰ ਦਿਨ ਲਾ ਕੇ, ਮੇਰੀ ਸਿਹਤ ਠੀਕ ਨਹੀਂ ਸੀ।
ਅੱਛਾ ਜੀ।
ਸੋਮਵਾਰ ਸ਼ਾਮੀ ਮੈਂ ਆਇਆ ਤੇ ਦਵਾਈ ਖਾਧੀ, ਮੈਂ ਸੋ ਗਿਆ।
ਅੱਛਾ ਜੀ।
ਰਾਤੀ ਪੌਣੇ ਗਿਆਰਾਂ ਵਜੇ ਮੈਨੂੰ ਰਿੰਕੂ ਪਾਸੀ ਦਾ ਫੋਨ ਆਇਆ
ਅੱਛਾ ਜੀ। ਅੱਛਾ ਜੀ।
ਤੇ ਤੁਸੀਂ ਜਿਹੜੇ ਸਾਡੀ ਦੁਕਾਨ ਤੇ ਆਏ ਸੀਗੇ ਉਹਨਾਂ ਦੀ ਹਮਾਇਤ ਕਰਨ, ਜਿਹੜੀ ਸਾਡੇ ਵੱਲ ਉਂਗਲੀ ਉੱਠਦੀ ਹੈ ਅਸੀਂ ਉਹ ਤੋੜ ਦਿੰਦੇ ਹਾਂ।
ਹਾਂਜੀ। ਅੱਛਾ, ਇਹ ਗੱਲ ਤੁਹਾਨੂੰ ਲਫ਼ਜ਼ ਕਿਹਨੇ ਕਿਹਾ ਇਹ?
ਰਿੰਕੂ ਪਾਸੀ ਨੇ।
ਅੱਛਾ।
ਤੇ ਬਾਬੇ ਦੀ ਮੇਰੇ ਤੇ ਫੁੱਲ ਕਿਰਪਾ, ਇਸ ਵੇਲੇ ਸਾਰਾ ਜਿਹੜਾ ਹੈ ਸਰਕਾਰ ਵੀ ਮੇਰੇ ਨਾਲ ਹੈ ਤੇ ਮੈਂ ਛੱਡਣੇ ਨਹੀਂ ਇਕੱਲੇ ਇਕੱਲੇ।
ਹੂੰ ਹੂੰ ਤੁਹਾਨੂੰ ਇਹ ਗੱਲ ਧਮਕੀ ਕਿਹਨਾਂ ਦਿੱਤੀ ਹੈ ਕਿ ਉਂਗਲ ਤੋੜ ਦਿੰਦੇ ਆ?
ਰਿੰਕੂ ਪਾਸੀ ਨੇ।
ਨਹੀਂ, ਇਹਦੀ ਤੁਸੀਂ ਕੋਈ ਰਿਟਰਨ 'ਚ ਕੋਈ ਕੰਪਲੇਂਟ ਦਿੱਤੀ ਕਿ ਤੁਹਾਨੂੰ ਇਸ ਤਰੀਕੇ ਦੇ ਨਾਲ
ਫਿਰ ਮੈਂ ਤਾਂ ਹੁਣ ਦੁਕਾਨ ਤੇ ਆਇਆ, ਪਤਾ ਲੱਗਿਆ ਕੁਲਦੀਪ ਦੇ ਉੱਤੇ ਹਮਲਾ ਕਰ ਦਿੱਤਾ ਪੱਚੀ ਤੀਹ ਬੰਦਿਆਂ ਨੇ ਇਹਨਾਂ ਨੇ, ਤੇ ਉਹ ਹਸਪੀਟਲ ਗਿਆ ਹੋਇਆ, ਉਹ ਸੀਰੀਅਸ ਦੱਸਦੇ ਆ।
ਜੀ?
ਅੱਛਾ ਜੀ।
ਇੱਕ ਬੰਬੇ ਵਾਲੇ ਤੇ ਇਹ ਵੀ ਇਲਜ਼ਾਮ ਲਾਏ ਆ, ਪਾਸੀ ਨੇ ਲਾਏ ਆ ਬੰਬੇ ਵਾਲੇ ਤੇ, ਕਿ ਉਹਨਾਂ ਨੇ ਅ, ਸਾਡੇ ਮੁੰਡੇ ਨੂੰ ਪਿਸਟਲ ਤੱਕ ਦਿਖਾਈ, ਅ, ਡੱਬ ਦੇ ਵਿੱਚ ਲੱਗੀ ਸੀ, ਉਧਰ ਵੱਲ ਇਸ਼ਾਰਾ ਕੀਤਾ ਜਾ ਰਿਹਾ ਸੀ ਕਿ ਇੱਧਰ ਮੇਰੇ ਪਿਸਟਲ ਲੱਗੀ ਹੈ।
ਮੈਨੂੰ ਐਸਾ ਕੁਝ ਨਹੀਂ ਪਤਾ ਜੀ, ਮੈਂ ਐਸਾ ਉੱਥੇ ਮੌਜੂਦ ਹੀ ਨਹੀਂ ਸੀ, ਮੈਂ ਕੀ ਕਹਿ ਸਕਦਾ।
ਠੀਕ ਹੈ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਰਦੇ ਹਾਂ, ਦੇਖੋ ਇਹ ਗੁੰਡਾਗਰਦੀ ਠੀਕ ਨਹੀਂ ਹੈ।
ਹੂੰ।
ਇੱਦਾਂ ਕਿਸੇ ਦੀ ਦੁਕਾਨ ਤੇ ਜਾ ਕੇ ਪਹਿਲਾਂ ਤਾਂ ਤਾਰਾਂ ਕੱਟਤੀਆਂ।
ਉਹ ਕਹਿੰਦੇ ਤਾਰਾਂ ਐਮਐਲਏ ਸਾਹਿਬ ਨੇ ਕਟਵਾਈਆਂ, ਐਮਐਲਏ ਸਾਹਿਬ ਨੇ ਕਟਵਾਈਆਂ ਤਾਰਾਂ ਕਹਿੰਦੇ।
ਐਮਐਲਏ ਸਾਹਿਬ ਦਾ ਕੀ ਰੋਲ ਹੈ ਜੀ ਤਾਰਾਂ 'ਚ?
ਉਹ ਕਹਿੰਦੇ ਮਾਰਕੀਟ 'ਚ ਤਾਰਾਂ ਦਾ ਜੰਜਾਲ ਬਹੁਤ ਸੀਗਾ, ਉਹਨੂੰ ਠੀਕ ਕਰਾਇਆ ਜਾ ਰਿਹਾ ਸੀਗਾ, ਇਸ ਕਰਕੇ ਉਹਨਾਂ ਦੀ ਤਾਰ ਕੱਟੀ ਗਈ ਤੇ ਹੋਰ ਵੀ ਚਾਰ ਪੰਜ ਦੁਕਾਨਾਂ ਦੀਆਂ ਕੱਟੀਆਂ ਗਈਆਂ।
ਚਲੋ ਕੱਟੀਆਂ ਗਈਆਂ, ਅਗਰ ਕੋਈ ਕੰਪਲੇਂਟ ਲੈ ਕੇ ਜਾਂਦਾ ਉਹਨੂੰ ਇੱਦਾਂ ਕੁੱਟਦੇ ਨਹੀਂ ਜਾਂ ਉੱਦਾਂ ਧਮਕਾਉਂਦੇ ਨਹੀਂ।
ਜੀ।
ਸਾਰੇ ਸਾਡੇ ਮੈਂਬਰਾਂ ਨੂੰ ਫੋਨ ਆਈ ਜਾਂਦੇ ਆ ਕਿ ਤੈਨੂੰ ਦੇਖ ਲਾਂਗਾ, ਸਵੇਰੇ ਗਿਆਰਾਂ ਵਜੇ ਆ ਜੀ, ਮੈਂ ਦੇਖ ਲਾਂਗਾ।
ਅਸਲ 'ਚ ਮਾਰਕੀਟ ਦਾ ਪ੍ਰਧਾਨ ਹੈ ਕੌਣ ਹੈ ਜੀ?
ਇੱਥੇ ਦੋ ਐਸੋਸੀਏਸ਼ਨ ਬਣੀ ਹੋਈ, ਦੂਸਰੀ ਐਸੋਸੀਏਸ਼ਨ ਦਾ ਮੈਂ ਪ੍ਰਧਾਨ ਹਾਂ, ਇੱਕੋ ਐਸੋਸੀਏਸ਼ਨ ਦੇ ਉਹ ਪ੍ਰਧਾਨ ਹੈ।
ਜੀ। ਠੀਕ ਹੈ ਜੀ। ਠੀਕ ਹੈ ਜੀ, ਮਤਲਬ ਇੱਕ ਮਾਰਕੀਟ ਦੇ ਵਿੱਚ ਦੋ ਪ੍ਰਧਾਨ।
ਦੋ ਐਸੋਸੀਏਸ਼ਨ।
ਠੀਕ ਹੈ ਜੀ, ਮਤਲਬ ਤਾਂ ਹੀ ਉਹ ਕਹਿ ਰਹੇ ਕਿ ਮੈਂ ਪ੍ਰਧਾਨ ਹਾਂ।
ਹਾਂਜੀ।
ਮਤਲਬ ਇਹ ਤਾਂ ਨਹੀਂ ਹੈਗਾ ਕਿ ਇੱਕ ਐਸੋਸੀਏਸ਼ਨ ਦੀ ਦੂਜੇ ਦੇ ਨਾਲ ਬਣਦੀ ਨਹੀਂ ਤੇ ਗੁੱਟਬਾਜੀ ਤਾਂ ਨਹੀਂ ਹੋ ਰਹੀ ਮਾਰਕੀਟ 'ਚ?
ਤੇ ਸਾਡਾ ਦੇਖੋ ਮੇਲ ਮਿਲਾਪ ਸਹੀ ਹੈ, ਅਸੀਂ ਆਪਸ 'ਚ ਮਿਲਦੇ ਜੁਲਦੇ ਹਾਂ, ਕਦੀ ਕੋਈ ਉਹਨਾਂ ਨੂੰ ਕੱਪੜਾ ਚਾਹੀਦਾ, ਕਦੀ ਕੁਛ ਚਾਹੀਦਾ, ਆਪਸ 'ਚ ਇਕੱਠੇ ਹੀ ਹੈ।
ਜੀ। ਜੀ। ਹੂੰ। ਪਰ ਉਹਨਾਂ ਦੇ ਨਾਲ ਵੀ ਕਾਫੀ
ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ ਇੱਕਦਮ ਜਿਹੜਾ ਇਹ ਉਹ ਇੰਨਾ ਕੁਛ ਰੂਡ ਹੋ ਗਏ।
ਪਰ ਉਹਨਾਂ ਦੇ ਨਾਲ ਵੀ ਕਾਫੀ ਦੁਕਾਨਦਾਰ ਹੈਗੇ ਜਿਹੜੇ ਖੜੇ ਸੀ, ਕਾਫੀ ਇਕੱਠ ਸੀਗਾ ਉਹਦੇ ਵਿੱਚ।
ਦੇਖੋ ਜਿਹੜੇ ਦੋ ਦੋ ਐਸੋਸੀਏਸ਼ਨਾਂ ਹੁੰਦੀਆਂ, ਉਹਦੇ 'ਚ ਮੈਂਬਰ ਕੋਈ ਉੱਧਰ ਵੀ ਹੁੰਦੇ, ਉੱਧਰ ਵੀ ਹੁੰਦੇ।
ਠੀਕ ਹੈ।